ਤੇ ਬਾਬਾ ਜੀ, ਜਿੱਦਾਂ ਹੁਣ ਆਪਣੇ ਅੰਬਾਨੀਆਂ ਦੇ ਮੁੰਡੇ ਨੇ ਵਿਆਹ ਕਰਾਇਆ ਆਪਣਾ, ਤੇ ਤੁਸੀਂ ਆਪਣੇ ਮਹਾਰਾਜਾ ਰਣਜੀਤ ਸਿੰਘ ਜੀ ਦੇ ਪੋਤਰੇ ਨਾਲ ਤੁਸੀਂ ਮਤਲਬ ਕਿਵੇਂ ਉਹਨੂੰ ਰਿਲੇਟ ਕਰ ਸਕਦੇ ਹੋ?
ਦੇਖੋ, ਇਹ ਵੀ ਮੈਂ ਵੀ ਸੁਣਿਆ ਵੀਰੇ, ਬਈ ਕਈ ਕਹਿੰਦੇ ਆ ਕਿ ਮਹਾਰਾਜਾ ਰਣਜੀਤ ਸਿੰਘ ਜਿਹੜਾ ਰਾਜਾ ਪੰਜਾਬ ਦਾ, ਵੀ ਉਹਦੇ ਪੋਤਰੇ ਵਰਗਾ ਵਿਆਹ ਹੋਇਆ ਅੰਬਾਨੀ ਦੇ ਮੁੰਡੇ ਦਾ। ਅਸੀਂ ਨਹੀਂ ਮੰਨਦੇ ਇਸ ਗੱਲ ਨੂੰ।
ਅੱਛਾ ਜੀ।
ਮਹਾਰਾਜਾ ਰਣਜੀਤ ਸਿੰਘ ਨੇ ਗਰੀਬ ਭਰੇ ਸਨ ਆਪਣੇ ਪੋਤਰੇ ਦੇ ਵਿਆਹ 'ਚ। ਹਾਂਜੀ। ਇਹਨੇ ਤੇ ਅਮੀਰ ਸੱਦ ਕੇ ਤੇ ਅਮੀਰਾਂ ਕੋਲ ਵੱਡੇ ਵੱਡੇ ਗਿਫਟ ਲਏ। ਜੀ। ਤੇ ਇਹਨੇ ਜਿਹੜੇ ਗਰੀਬ ਹੈ, ਉਹ ਹੋਰ ਗਰੀਬ ਕਰਤੇ, 25 ਰੁਪਈਏ ਹੋਰ ਰੀਚਾਰਜ ਉੱਤੇ ਮਹਿੰਗਾ ਕਰਤਾ। ਹਾਂਜੀ। ਇਹਨੇ ਵੱਡੇ ਵੱਡੇ ਸੰਤ ਸੱਦੇ, ਜੀ। ਜੋ ਸਨਾਤਨ ਧਰਮ ਦੇ ਨੇ, ਕੋਈ ਗਰੀਬ ਸੰਤ ਨਹੀਂ ਸੱਦਿਆ, ਜਿੱਦਾਂ ਪ੍ਰੇਮਾਨੰਦ ਜੀ ਨੇ, ਉਹਨਾਂ ਨੂੰ ਉਹ ਭਾਵੇਂ ਨਾ ਹੀ ਆਏ ਹੋਣਗੇ ਤੇ ਉਹਨਾਂ ਨੇ ਇਨਕਾਰ ਵੀ ਕੀਤਾ ਹੋਵੇਗਾ, ਪਰ ਇਹਨੇ ਵੱਡੇ ਵੱਡੇ ਐਕਟਰ, ਵੱਡੇ ਵੱਡੇ ਨਚਾਰ, ਜੀ। ਫੋਰਨ ਕੰਟਰੀਆਂ ਦੇ, ਹਾਲੀਵੁੱਡ, ਬਾਲੀਵੁੱਡ, ਲੋਲੀਵੁੱਡ, ਸਭ ਉੱਥੇ ਇਕੱਠੇ ਕਰਤੇ ਫੜ ਕੇ। ਹਾਂਜੀ। ਹਾਂਜੀ, ਪਰ ਉਹਨਾਂ ਕੋਲ ਵੱਡੇ ਵੱਡੇ ਗਿਫਟ ਲਏ। ਜੀ। ਹਾਂਜੀ, ਜਿੱਥੇ ਪ੍ਰਧਾਨ ਮੰਤਰੀ ਗਿਆ ਹੋਵੇ ਤੇ ਛੋਟੀ ਜਿਹੀ ਗੱਲ ਥੋੜ੍ਹੀ ਆ। ਮਹਾਰਾਜਾ ਰਣਜੀਤ ਸਿੰਘ ਦੇ ਪੋਤਰੇ ਨੌ ਨਿਹਾਲ ਸਿੰਘ ਦਾ ਜਦੋਂ ਵਿਆਹ ਸੀ ਨਾ, ਜੀ। ਤੇ ਜਦੋਂ ਸ਼ੇਰੇ ਪੰਜਾਬ ਮਹਾਰਾਜ ਜੀ ਨੇ ਪੋਤਰੇ ਨੂੰ ਵਿਆਹੁਣ ਗਏ ਸੀ, ਜੀ। ਉਸ ਵਕਤ ਜਿਹੜਾ ਸੀ ਨਾ, ਮਤਲਬ ਕਿ 50,000 ਲਾ ਲਓ ਜਾਂ ਬਹੁਤ ਲੋਕ ਸਨ ਜਿਨ੍ਹਾਂ ਨੂੰ ਮਹਾਰਾਜਾ ਰਣਜੀਤ ਸਿੰਘ ਨੇ ਮਾਇਆ ਦੇ ਕੇ ਉਹਨਾਂ ਦੀ ਗਰੀਬੀਆਂ ਦੂਰ ਕੀਤੀਆਂ ਤੇ ਉਹਨਾਂ ਨੇ ਖੁਸ਼ੀਆਂ ਦੇ ਨਾਲ ਮਹਾਰਾਜਾ ਰਣਜੀਤ ਸਿੰਘ ਨੂੰ ਧੰਨ ਧੰਨ ਆਖਿਆ ਸੀ।
ਅੱਛਾ ਜੀ।
ਉਹ ਕਿੱਥੇ ਸਿੱਖ ਰਾਜ ਦਾ ਰਾਜਾ, ਪੰਜਾਬ ਦਾ ਰਾਜਾ, ਜਿਹਨੇ ਸਾਰੇ ਮੋਰਚੇ ਫਤਿਹ ਕੀਤੇ ਤੇ ਗਰੀਬਾਂ ਦੇ ਨਾਲ ਬੜਾ ਵਧੀਆ ਉਹਨੇ ਆਪਣਾ ਵਤੀਰਾ ਰੱਖਿਆ।
ਸਹੀ ਗੱਲ ਹੈ।
ਜੀ। ਜਿਹਦੇ ਰਾਜ ਦੇ ਵਿੱਚ ਕੁੱਤੇ ਦੇ ਗਲ 'ਚ ਕੈਂਠਾ ਪਾਇਆ ਜਾਂਦਾ ਤੇ ਕੋਈ ਉਤਾਰਦਾ ਨਹੀਂ ਸੀ। ਤੇ ਇਹ ਤੇ ਇਸ ਬੰਦੇ ਨੇ ਸਾਡੇ ਏਅਰਪੋਰਟ ਵੀ ਲੈ ਲਏ, ਸਾਡੇ ਵੱਡੇ ਵੱਡੇ ਮਾਲ ਵੀ ਲੈ ਲਏ, ਸਾਡੇ ਤੇ ਫਰੂਟਾਂ ਤੇ ਕਬਜ਼ੇ, ਹਾਂਜੀ, ਸਾਡੀਆਂ ਤੇ ਹੁਣ ਕਣਕਾਂ ਤੇ, ਤੇ ਸਾਡੀਆਂ ਫਸਲਾਂ ਤੇ ਕਬਜ਼ੇ, ਸਾਡੇ ਜ਼ਮੀਨਾਂ ਤੇ ਕਬਜ਼ੇ ਕਰਨ ਨੂੰ ਆ ਗਿਆ। ਹਾਂਜੀ। ਇਹ ਕੋਈ ਰਾਜਾ ਥੋੜ੍ਹਾ ਆ, ਇਹ ਤੇ ਇੱਕ ਵਪਾਰੀ ਆ ਗੁਜਰਾਤ ਦਾ। ਹਾਂਜੀ।
ਸਹੀ ਹੈ ਜੀ।
ਗੁਜਰਾਤੀ ਬਾਬੂ ਜਿਹੜੇ ਆ ਨਾ, ਇਹ ਬਸ ਇਹ ਲੁੱਟਦੇ ਹੀ ਆ, ਇਹ ਵੰਡਦੇ ਨਹੀਂ।
ਜੀ।
ਹਾਂਜੀ, ਧੰਨਵਾਦ।
ਧੰਨਵਾਦ ਜੀ।